ਸੰਯੁਕਤ ਕਿਸਾਨ ਭਲਾਈ ਸੰਸਥਾ ਅਜਨਾਲਾ ਦੀ ਮਹੀਨਾਵਾਰ ਮੀਟਿੰਗ ਪ੍ਰਧਾਨ ਮਨਜੀਤ ਸਿੰਘ ਬਾਠ ਦੀ ਪ੍ਰਧਾਨਗੀ ਵਿੱਚ ਹੋਈ। ਮੀਟਿੰਗ ਵਿੱਚ ਕਿਸਾਨੀ ਨੂੰ ਲੈ ਕੇ ਵੱਖ-ਵੱਖ ਮੁੱਦੇ ਵਿਚਾਰੇ ਗਏ। ਇਸ ਮੀਟਿੰਗ ਵਿੱਚ ਕਿਰਤੀ ਕਿਸਾਨ ਯੂਨੀਅਨ ਦੇ ਆਗੂਆਂ ਨਾਲ ਵੀ ਵਿਚਾਰ ਵਟਾਂਦਰਾ ਕੀਤਾ ਗਿਆ। ਪ੍ਰਧਾਨ ਮਨਜੀਤ ਸਿੰਘ ਬਾਠ ਨੇ ਦੱਸਿਆ ਕਿ ਐਸਕੇਐਮ ਦੀ 9 ਜਨਵਰੀ 2025 ਨੂੰ ਹੋਣ ਵਾਲੀ ਰੈਲੀ ਵਿੱਚ ਜਥੇਬੰਦੀ ਸ਼ਮੂਲੀਅਤ ਕਰੇਗੀ। ਇਸ ਮੌਕੇ ਸੰਯੁਕਤ ਕਿਸਾਨ ਭਲਾਈ ਸੰਸਥਾ ਦੇ ਪ੍ਰੈਸ ਸਕੱਤਰ ਡਾਕਟਰ ਜਸਬੀਰ ਸਿੰਘ ਪਿੰਡੀ ਔਲਖ, ਡਾਕਟਰ ਕੁਲਵੰਤ ਸਿੰਘ ਨਿੱਝਰ ਅਜਨਾਲਾ, ਬਲਕਾਰ ਸਿੰਘ, ਸਾਬਕਾ ਸਰਪੰਚ ਹਰਪਿੰਦਰ ਸਿੰਘ, ਨਰਿੰਦਰਪਾਲ ਸਿੰਘ ਢਿੱਲੋਂ, ਸੋਹਣ ਲਾਲ ਦਿਆਲਪੁਰ, ਯੂਥ ਆਗੂ ਹਰਦਿਆਲ ਸਿੰਘ, ਪ੍ਰਧਾਨ ਸਿੰਘ ਛੀਨਾ, ਰਛਪਾਲ ਸਿੰਘ, ਡਾਕਟਰ ਦੀਪਕ ਸਿੰਘ, ਗੁਰਪ੍ਰੀਤ ਸਿੰਘ ਫੌਜੀ ਅਤੇ ਭਾਰੀ ਗਿਣਤੀ ਵਿੱਚ ਮੈਂਬਰ ਸਹਿਬਾਨ ਹਾਜ਼ਰ ਸਨ। ਚੀਫ ਬਿਊਰੋ ਡਾਕਟਰ ਜਸਬੀਰ ਸਿੰਘ ਔਲਖ ਦੀ ਵਿਸ਼ੇਸ਼ ਰਿਪੋਰਟ, Wattan Di Mitti NEWS CHANNEL, Bhindi Saidan Chogawan.
ਅੰਦੋਲਨ ਮੁੱਕਿਆ, ਉਦੋਂ ਜਿਹੜੀਆਂ ਮੰਗਾਂ ਰਹਿ ਗਈਆਂ ਸੀ, ਉਹੀ ਮੰਗਾਂ ਜਿਹੜੀਆਂ ਨੇ ਉਹ ਸਟੈਂਡ ਕਰਨ ਦੀਆਂ। ਚਲੋ, ਉਦੋਂ ਜਿਹੜਾ ਅੰਦੋਲਨ ਸੀ ਨਾ, ਇਸੇ ਤੇ ਲੜਿਆ ਜਾਣ ਡਿਆ ਵੀ ਤਿੰਨ ਜਿਹੜੇ ਕਾਲੇ ਕਾਨੂੰਨ ਨੇ ਉਹੀ ਵਾਪਸ ਕਰਾ ਕੇ ਜਾਵਾਂਗੇ। ਉਹਦੇ ਬਾਅਦ ਕੁਝ ਮੰਗਾਂ ਐਡ ਹੋਈਆਂ ਮੌਕੇ ਦੇ ਹਿਸਾਬ ਦੇ ਨਾਲ। ਜਿਹੜੀ ਐਮਐਸਪੀ ਦੀ ਮੰਗ, ਮੇਨ ਮੰਗ ਜਿਹੜੀ ਵਿੱਚ ਨਾਲ ਐਡ ਹੁੰਦੀ ਗਈ, ਉਹ ਬਾਅਦ ਚ ਹੋਈ। ਪਹਿਲਾਂ ਤਿੰਨ ਕਾਲੇ ਕਾਨੂੰਨਾਂ ਦੀ ਚੱਲੀ ਸੀ ਔਰ ਜ਼ਿਆਦਾਤਰ ਲੋਕ ਇਸੇ ਨਾਲ ਹੀ ਜੁੜੇ ਹੋਏ ਵੀ ਤਿੰਨ
ਜੀ ਦੇ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਗੁਰਪੁਰਬ ਤੇ ਮੋਦੀ ਨੇ ਇਹ ਐਲਾਨ ਕੀਤਾ ਕਿ ਕਾਨੂੰਨ ਜਿਹੜੇ ਬਣੇ ਆ ਉਹ ਵਾਪਸ ਲਏ ਜਾਂਦੇ ਆ। ਤਾਂ ਉਸ ਤੋਂ ਬਾਅਦ ਅਗਲਾ ਜਿਹੜਾ ਕੰਮ ਸੀਗਾ ਕਿ ਐਮਐਸਪੀ ਦਾ ਕੀ ਕਰਨਾ। ਬਹੁਤ ਸਾਰੀਆਂ ਇਸ ਸਵਾਲ ਤੇ ਸਹੀ ਅਰਥਾਂ ਦੇ ਵਿੱਚ ਮੋਰਚਾ ਜਿਹੜਾ ਸੰਯੁਕਤ ਕਿਸਾਨ ਮੋਰਚਾ ਸੀ, ਉਹ ਦੋ ਹਿੱਸਿਆਂ 'ਚ ਸੀਗਾ। ਇੱਕ ਧਿਰ ਇਸ ਗੱਲ ਤੇ ਸੀ ਕਿ ਕਾਨੂੰਨ ਵਾਪਸ ਹੋ ਗਏ ਆ, ਲੋਕ ਭੰਗੜੇ ਪਾ ਰਹੇ ਆ, ਲੋਕ ਲੱਡੂਆਂ ਵੰਡ ਰਹੇ ਆ, ਸਾਨੂੰ ਇਸ ਮੋਰਚੇ ਨੂੰ ਜਿਹੜਾ ਉਹ ਵਾਪਸ ਕਰ ਦੇਣਾ ਚਾਹੀਦਾ। ਪਰ ਡੱਲੇਵਾਲ ਸਾਹਿਬ ਦਾ ਵਿਚਾਰ ਉੱਥੇ ਇਹ ਸੀਗਾ ਕਿ ਸਾਨੂੰ ਕੁਝ ਦਿਨ ਹੋਰ ਬੈਠ ਕੇ ਐਮਐਸਪੀ ਦਾ ਜਿਹੜਾ ਮੁੱਦਾ ਆ ਉਹ ਹੱਲ ਕਰਾ ਕੇ ਹੀ ਜਾਣਾ ਚਾਹੀਦਾ। ਤਾਂ ਇਹਨਾਂ ਸਾਥੀਆਂ ਦਾ ਇਹ ਵਿਚਾਰ ਆਇਆ ਦੂਜੀ ਧਿਰ ਦਾ ਕਿ ਐਮਐਸਪੀ ਜਿਹੜੀ ਆ ਇਹ ਵੱਡਾ ਮੁੱਦਾ ਆ, ਸਾਲ ਭਰ ਲੋਕਾਂ ਨੂੰ ਲੜਦਿਆਂ ਹੋ ਗਿਆ ਆ।
ਸਾਰਾ ਕੁਝ ਹੀ ਵੇਖਿਆ ਆ, ਤੁਸੀਂ ਵੀ ਬਹੁਤ ਕੁਝ ਵੇਖਿਆ ਹੋਊਗਾ ਤੇ ਮੈਨੂੰ ਵੀ ਬਹੁਤ ਚਿਰ ਹੋ ਗਿਆ ਜਥੇਬੰਦੀਆਂ 'ਚ ਵਿਚਰਦਿਆਂ ਨੂੰ। ਇਸ ਕਰਕੇ ਆਪਾਂ ਬੜੇ ਹੌਸਲੇ ਔਰ ਠਰਮੇ ਨਾਲ ਚੱਲਣਾ ਆ, ਜਜ਼ਬਾਤੀ ਨਹੀਂ ਹੋਣਾ, ਕਿਉਂਕਿ ਲੋਕਾਂ ਦਾ ਅੱਜ ਕੱਲ੍ਹ ਰਿਵਾਜ ਹੀ ਆ ਵੀ ਬਹੁਤੇ ਲੀਡਰ ਜਜ਼ਬਾਤੀ ਕਰ ਜਾਂਦੇ ਨੇ। ਆਪ ਉਹ ਸੁੱਖ ਸਾਂਦ ਨਾਲ ਠੀਕ ਠਾਕ ਰਹਿੰਦੇ ਨੇ ਤੇ ਆਪਣੇ ਵਰਗੇ ਮੋਰਾਂ ਕਟਾਈ ਜਾਂਦੇ ਨੇ ਮੁੜ ਕੇ। ਪਿਛਲੇ ਸੰਘਰਸ਼ਾਂ 'ਚ ਸਭ ਕੁਝ ਵੇਖਿਆ ਹੀ ਹੈ ਨਾ।
ਇਸ ਕਰਕੇ ਆਪਾਂ ਜਿੰਨੇ ਕੁ ਜੋਗੇ ਉਸ ਤਰੀਕੇ ਨਾਲ ਚੱਲਾਂਗੇ।
ਪ੍ਰਧਾਨ ਜੀ, ਅੱਜ ਮੀਟਿੰਗ ਕੀਤੀ ਗਈ ਹੈ ਸੰਯੁਕਤ ਕਿਸਾਨ ਭਲਾਈ ਸੰਸਥਾ ਅਜਨਾਲਾ ਦੀ, ਕਿਸ ਮੁੱਦੇ ਤੇ ਕੀਤੀ ਗਈ ਹੈ?
ਅੱਜ ਜਿਹੜੀ ਮੀਟਿੰਗ ਹੋਈ ਆ, ਉਹ ਮਹੀਨਾਵਾਰ ਮੀਟਿੰਗ ਸੀ ਔਰ ਕਿਸਾਨੀ ਮੁੱਦੇ ਤੇ ਬਹੁਤ ਜ਼ਿਆਦਾ ਵਿਚਾਰ ਵਟਾਂਦਰਾ ਕੀਤਾ ਗਿਆ ਆ। ਔਰ ਐਸਕੇਐਮ ਵੱਲੋਂ ਜਿਹੜਾ 9 ਜਨਵਰੀ ਨੂੰ ਮੋਗਾ ਰੈਲੀ ਕੀਤੀ ਗਈ ਆ, ਉਹਦੇ ਵਿੱਚ ਭਾਗ ਲੈਣ ਲਈ ਫੈਸਲਾ ਕੀਤਾ ਗਿਆ ਆ ਔਰ ਇੱਕ ਵੱਡੇ ਕਾਫਲੇ ਦੇ ਰੂਪ ਵਿੱਚ ਅਸੀਂ 9 ਤਰੀਕ ਨੂੰ, 9 ਜਨਵਰੀ 2025 ਨੂੰ ਮੋਗੇ ਲਈ ਰਵਾਨਾ ਹੋਵਾਂਗੇ। ਔਰ ਅੱਜ ਸਰਕਾਰ ਨੂੰ ਫਿਰ ਦੁਬਾਰਾ ਬੇਨਤੀ ਕੀਤੀ ਗਈ ਆ ਕਿ ਉਹ ਜਿਹੜੀਆਂ ਕਿਸਾਨੀ ਮੰਗਾਂ ਨੇ, ਉਹਨਾਂ ਨੂੰ ਸਿਰਦਾ ਨਾਲ ਲਿਆ ਜਾਵੇ। ਔਰ ਸਾਡੇ ਜਗਜੀਤ ਸਿੰਘ ਜੀ ਡੱਲੇਵਾਲ ਜਿਹੜੇ ਮਰਨ ਵਰਤ 'ਤੇ ਬੈਠੇ ਆ, ਉਹਨਾਂ ਦੀ ਸਿਹਤ ਸੰਬੰਧੀ ਵੀ ਵਿਚਾਰਾਂ ਕੀਤੀਆਂ ਗਈਆਂ ਨੇ। ਔਰ ਪਿਛਲੇ ਦਿਨੀਂ ਵੀ ਅਸੀਂ ਇੱਕ ਜਥਾ ਲੈ ਕੇ ਉਹਨਾਂ ਦੀ ਸਿਹਤ ਲਈ, ਉਹਨਾਂ ਦਾ ਪਤਾ ਲੈਣ ਲਈ ਗਏ ਸਾਂ ਔਰ ਮੋਰਚੇ 'ਚ ਭਾਗ ਲਿਆ ਸੀ। ਇਸ ਤਰ੍ਹਾਂ ਹੀ ਅੱਗੇ ਤੋਂ ਵੀ ਟਾਈਮ ਸਿਰ ਟਾਈਮ ਅਸੀਂ ਉਸ ਮੋਰਚੇ ਨੂੰ ਵੀ ਸਮਰਥਨ ਦਿੰਦੇ ਰਵਾਂਗੇ।